ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ। ਜਿਸ ਤਰ੍ਹਾਂ ਆਪ ਨੂੰ ਪਤਾ ਹੈ, ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੱਕੇ ਮਦੀਨੇ ਗਏ ਹਨ। ਮੱਕੇ ਮਦੀਨੇ ਦੇ ਕਾਜ਼ੀਆਂ ਦੇ ਨਾਲ, ਹਾਜੀਆਂ ਦੇ ਨਾਲ ਉਹਨਾਂ ਦੀ ਵਾਰਤਾਲਾਪ, ਸਵਾਲ ਜਵਾਬ ਹੋ ਰਹੇ ਨੇ, ਕਿਉਂਕਿ ਜਿਹੜੇ ਉੱਥੇ ਦੇ ਹੁੰਦੇ ਨੇ ਨਾ ਕਾਜੀ ਹਾਜੀ ਜੋ ਹੁੰਦੇ ਨੇ, ਉਹਨਾਂ ਨੂੰ ਫਿਕਰ ਪੈ ਜਾਂਦਾ ਹੈ ਜੇ ਕੋਈ ਬਾਹਰੋਂ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਧਰਮ ਦੇ ਵਿੱਚ ਕੁਛ ਵਿਘਨ ਨਾ ਪਾਉਣ, ਲੋਕੀ ਇਹਨਾਂ ਦੇ ਪਿੱਛੇ ਨਾ ਲੱਗ ਜਾਣ। ਫਿਰ ਉਹ ਕੀ ਕਰਦੇ ਹੁੰਦੇ, ਫਿਰ ਤਰਕਬਾਜ਼ੀ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਚੱਲਦੀ ਸੀਗੀ ਤਰਕ, ਚੱਲਦੀ ਸੀ ਰੁਕਨਦੀਨ ਨਾਲ। ਹੁਣ ਅੱਗੇ ਵੀ ਰੁਕਨਦੀਨ ਨਾਲ ਹੀ ਚੱਲ ਰਹੀ ਹੈ। ਸੋ ਰੁਕਨਦੀਨ ਜੋ ਨਮਾਜ਼ ਪੜ੍ਹਨ ਮੱਕੇ ਦੇ ਵਿੱਚ ਹਾਜੀ ਸੀਗਾ, ਨਮਾਜ਼ ਪੜ੍ਹ ਕੇ ਆ ਗਿਆ ਬਾਹਰ, ਪਤਾ ਲੱਗਿਆ ਨਾਨਕ ਸ਼ਾਹ ਜੀ ਆਏ ਹੋਏ ਨੇ। ਉਹਨਾਂ ਦੇ ਨਾਲ ਵਾਰਤਾਲਾਪ ਚੱਲਦਾ ਹੈ ਤੇ ਰੁਕਨਦੀਨ ਸਵਾਲ ਕਰਦਾ ਹੈ। ਸਵਾਲ ਰੁਕਨਦੀਨ ਸੂਰਾ ਕੀ ਕਹਿੰਦੇ ਨੇ? ਆਖੇ ਰੁਕਨਦੀਨ, ਆਖੇ ਰੁਕਨਲ ਨਾਨਕਾ, ਰਹੇ ਰਸੂਲ ਖੁਦਾਏ, ਜੋ ਕੋਈ ਕਰੇ ਬੁਰਿਆਈਆਂ, ਸੋਈ ਲਹੈ ਸਜਾਏ। ਨਾ ਮਾਈ ਨਾ ਬਾਪੁੜੇ, ਨਾ ਭਾਈ ਨਾ ਵੀਰ। ਬਦ ਅਮਲੀ ਕਮਾਵਦੇ, ਤਿਨਾਂ ਗਲੀਂ ਜੰਜੀਰ। ਤਿਨਾਂ ਉਪਰ ਮੁਸਤਫਾ, ਭਰਹੀ ਨਾਹੀ ਸ਼ਫਾਅਤ। ਦੋਜ਼ਖ ਆਤਸ਼ ਘਤੀਅਨ, ਤੋਬਹ ਕਰਨ ਨਾਪਾਕ। ਤੋਬਹ ਪੁਕਾਰਨ ਲੱਖ ਵਾਰ, ਪੈ ਪਏ ਨ ਕੋਈ ਕਬੂਲ। ਮਿਲਣ ਸਜਾਈ ਰੂਹ ਨੂੰ, ਪੁੱਛੀਐ ਭੂਲ ਅਭੂਲ। ਇਹ ਸਵਾਲ ਬਾਬਾ ਨਾਨਕ ਜੀ ਨੂੰ ਕਰ ਰਹੇ ਨੇ ਰੁਕਨਦੀਨ ਜੀ। ਬਾਬਾ ਨਾਨਕ ਜੀ ਸਵਾਲ ਦਾ ਜਵਾਬ ਦੇ ਰਹੇ ਨੇ। ਰੁਕਨਦੀਨ ਜੈਲਸ ਵਿੱਚ ਇਹ ਸ਼ਬਦ ਉਚਾਰਦਾ, ਮਹਾਰਾਜ ਨੂੰ ਸਵਾਲ ਕਰਦਾ ਹੈ। ਤੇ ਮਹਾਰਾਜ ਕਹਿੰਦੇ, ਆਪੇ ਬਖਸ਼ ਮਿਲਾਈਦਾ, ਆਪੇ ਦੇ ਸਜਾਏ। ਏਕੋ ਏਕੋ ਵਸਦਾ, ਹੋਰ ਕਿਸਨੋ ਪੁੱਛੋ ਜਾਏ। ਹੁਕਮ ਪਛਾਣੇ ਖਸਮ ਦਾ, ਆਇਆ ਸੋ ਪਰਵਾਣ। ਨਾਨਕ ਤਾਕੋ ਤਾਕ ਹੈ, ਇੱਕੋ ਰੂਹ ਅਮਾਨ। ਬੇੜੀ ਜਿਉ ਦਰਿਆ ਦੀ, ਰਹਿਣ ਮੁਹਾਣੇ ਪੀਰ। ਬੰਨ੍ਹਣ ਪੰਡ ਜੁਗਾਤ ਕੀ, ਬਹੁਤ ਮੁਰੀਦ ਫਕੀਰ। ਪੁੱਛਣ ਖੇਲ ਜਗਾਲੀਐ, ਮੰਗਣ ਮਾਲ ਜਗਾਤ। ਦੇਣੀ ਆਣੀ ਤਿਨਾ ਕੋ, ਜਿਨੀ ਕਮਾਏ ਪਾਪ।
ਇੱਥੇ ਰੁਕਨਦੀਨ ਮਹਾਰਾਜ ਨੂੰ ਜੈਲਸ ਵਿੱਚ ਕਹਿੰਦਾ ਹੈ, ਸ਼ਬਦ ਉਚਾਰਨ ਕਰਦਾ ਹੈ, ਕਹਿੰਦੇ ਜੰਜੀਰਾਂ ਪੈਂਦੀਆਂ, ਜਿਹੜਾ ਦੂਜਿਆਂ ਨੂੰ ਆ ਕੇ ਸਮਝਾਉਂਦਾ ਹੈ, ਉਹਨਾਂ ਦੇ ਧਰਮ ਵਿੱਚ ਦਖਲ ਅੰਦਾਜ਼ੀ ਕਰਦਾ ਹੈ, ਕਹਿੰਦਾ ਫਿਰ ਉਹਨੂੰ ਅੱਲਾ ਪਰਮੇਸ਼ਵਰ ਪ੍ਰਮਾਤਮਾ ਸਜ਼ਾ ਦਿੰਦਾ ਹੈ। ਇੱਥੇ ਮਹਾਰਾਜ ਕਹਿੰਦੇ ਵੀ ਜਿਸ ਤਰ੍ਹਾਂ ਬਹਾਵਲ ਹੱਕ ਦੇ ਕੋਲ ਜਦੋਂ ਮਹਾਰਾਜ ਗਏ, ਉਹਨੇ ਇੱਕ ਦੁੱਧ ਦਾ ਕਟੋਰਾ ਮਹਾਰਾਜ ਨੂੰ ਭੇਜ ਦਿੱਤਾ। ਫੁੱਲ ਨੱਕੋ ਨੱਕ ਭਰਿਆ ਤੇ ਸੇਵਕ ਨੂੰ ਕਿਹਾ, ਭਈ ਖਿਆਲ ਰੱਖੀਂ, ਡੁੱਲ੍ਹੇ ਨਾ, ਲੈ ਜਾ, ਇਹ ਸਾਡਾ ਸਵਾਲ ਹੈ, ਹੁਣ ਦੇਖਦੇ ਹਾਂ ਕੀ ਜਵਾਬ ਦਿੰਦਾ ਹੈ। ਜੇ ਤੇ ਮਾੜਾ ਮੋਟਾ ਫਕੀਰ ਹੋਏਗਾ ਤਾਂ ਪੀ ਲਏਗਾ, ਜੇ ਕੋਈ ਜਾਣੀ ਜਾਣ ਹੋਏਗਾ ਤਾਂ ਸਾਡੀ ਗੱਲ ਦਾ ਜਵਾਬ ਦੇ ਦੇਗਾ। ਤੇ ਜਦੋਂ ਲੈ ਕੇ ਪੇਸ਼ ਕੀਤਾ ਮਹਾਰਾਜ ਦੇ ਗੁਰੂ ਨਾਨਕ ਸਾਹਿਬ ਦੇ ਪਾਸ ਦੁੱਧ ਦਾ ਕਟੋਰਾ ਨੱਕੋ ਨੱਕ ਭਰਿਆ ਹੋਇਆ। ਮਹਾਰਾਜ ਜਿਸ ਸਥਾਨ ਤੇ ਬੈਠੇ ਸੀ ਉੱਥੇ ਕਲੀ ਦੇ ਫੁੱਲ ਸੀਗੇ ਨਾਲ। ਉਹਨੇ ਇੱਕ ਫੁੱਲ ਤੋੜਿਆ ਤੇ ਉਹ ਗੜਵੇ ਦੇ ਉੱਤੇ ਰੱਖ ਦਿੱਤਾ, ਦੁੱਧ ਭਰੇ ਭਰੇ ਗੜਵੇ ਦੇ ਉੱਤੇ ਰੱਖ ਦਿੱਤਾ। ਕਹਿੰਦੇ ਜਾ ਭਾਈ ਲੈ ਜਾ ਹੁਣ ਆਪਣੇ, ਜਿਹੜਾ ਤੇਰਾ ਜਦ ਤੈਨੂੰ ਭੇਜਿਆ ਹੈ ਉਹਨੂੰ ਜਾ ਕੇ ਦੇ ਦੇ, ਉਹਦਾ ਸਵਾਲ ਸੀ, ਅਸੀਂ ਜਵਾਬ ਦੇ ਦਿੱਤਾ। ਪ੍ਰਸੰਨ ਹੋ ਗਿਆ ਜਵਾਬ ਸੁਣ ਕੇ। ਉਹਦਾ ਭਾਵ ਅਰਥ ਇਹ ਸੀਗਾ ਮੇਰੀ ਸਾਧ ਸੰਗਤ ਜੀ ਕਿ ਭਾਈ ਜੇ ਇੱਥੇ ਦੁੱਧ ਹੀ ਦੁੱਧ ਹੈ ਤਾਂ ਅਸੀਂ ਇਹ ਦੁੱਧ ਨੂੰ ਖਰਾਬ ਨਹੀਂ ਕਰਾਂਗੇ। ਕਲੀ ਦਾ ਫੁੱਲ ਮਹਿਕ ਬਹੁਤ ਦਿੰਦਾ ਹੈ, ਮਹਿਕ ਹੁੰਦੀ ਉਹਦੀ। ਕਹਿੰਦੇ ਅਸੀਂ ਇਸ ਨਗਰ ਨੂੰ ਹੋਰ ਮਹਿਕ ਦੇ ਕੇ ਜਾਵਾਂਗੇ, ਦੁੱਧ ਤੇਰਾ ਖਰਾਬ ਨਹੀਂ ਕਰਦੇ। ਬੇਸ਼ੱਕ ਦੁੱਧ ਹੀ ਹੈ ਤੇ ਸਾਰੇ ਹੀ ਭਗਤ ਜਨ ਹਨ, ਪਰ ਆਪਾਂ ਇਹਨਾਂ ਦੇ ਵਿੱਚ ਕੋਈ ਖਲਾ ਨਹੀਂ ਕਰਾਂਗੇ, ਕੋਈ ਖਰਾਬੀ ਨਹੀਂ ਕਰਦੇ, ਅਸੀਂ ਇਹਨੂੰ ਹੋਰ ਮਹਿਕ ਦੇ ਕੇ ਜਾਵਾਂਗੇ, ਹੋਰ ਕੁਛ। ਇਸੇ ਤਰੀਕੇ ਇਹ ਇੱਥੇ ਆ ਕੇ ਵੀ ਮਹਾਰਾਜ ਨੇ ਕਿਹਾ, ਕਹਿੰਦੇ ਵੀ ਤੂੰ ਕਿਹੜੀਆਂ ਗੱਲਾਂ ਕਰਦਾ ਪਈ? ਰੁਕਨਦੀਨ ਨੂੰ ਕਹਿੰਦੇ ਉਹ ਤਾਂ ਆਪੇ ਬਖਸ਼ ਲੈਂਦਾ, ਮਿਲਾ ਲੈਂਦਾ ਹੈ, ਸਭ ਜਾਣਦਾ ਹੈ ਕੌਣ ਕੀ ਕਰਨ ਆਇਆ ਹੈ, ਅਸੀਂ ਕੀ ਕਰਨ ਆਏ ਹਾਂ ਤੇ ਤੁਸੀਂ ਕੀ ਕਰ ਰਹੇ ਹੋ, ਉਹ ਸਭ ਜਾਣਦਾ ਹੈ।
ਤੇ ਇੱਥੇ ਸਜ਼ਾਵਾਂ ਤਾਂ ਉਹਨਾਂ ਨੂੰ ਮਿਲਣਗੀਆਂ ਜਿਹੜੇ ਜੈਲਸ ਕਰਦੇ, ਜਿਹੜੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਸਜ਼ਾਵਾਂ ਤਾਂ ਉਹਨਾਂ ਨੂੰ ਮਿਲਦੀਆਂ। ਜਿਹੜੇ ਸੁਗੰਧੀ ਫੈਲਾਉਣ ਆਏ ਹਨ, ਅਕਾਲ ਪੁਰਖ ਦਾ ਪ੍ਰਚਾਰ, ਅਕਾਲ ਪੁਰਖ ਦੀ ਉਸਤਤ ਕਰਾਉਣ ਵਾਸਤੇ ਆਏ ਹਨ, ਉਹਨਾਂ ਨੂੰ ਕੋਈ ਡਰ ਨਹੀਂ ਹੈ। ਉਹ ਤੇ ਆਪ ਅਕਾਲ ਪੁਰਖ ਭੇਜੇ ਉਹਨੇ ਭੇਜਿਆ ਹੋਇਆ ਹੈ, ਉਹ ਕੰਮ ਅਸੀਂ ਕਰ ਰਹੇ ਹਾਂ ਭਾਈ। ਕਹਿੰਦੇ ਪੁੱਛ ਪੁੱਛਣ ਖੇਲ ਜਗਾਲੀਏ, ਮੰਗਣ ਮਾਲ ਜਗਾਤ, ਦੇਣੀ ਆਣੀ ਤਿਨਾ ਕੋ ਜਿਨੀ ਕਮਾਏ ਪਾਪ। ਕਹਿੰਦੇ ਲੇਖਾ ਜੋਖਾ ਤਾਂ ਉਹਨਾਂ ਨੂੰ ਦੇਣਾ ਪੈਣਾ ਭਾਈ ਜਿਹੜੇ ਪਾਪ ਕਮਾਉਂਦੇ ਆ। ਬੰਨਣ ਪੁੱਲ ਦਰਿਆ ਦੇ ਪਾਤਸ਼ਾਹਾਂ ਪਾਤਸ਼ਾਹੋ, ਲੰਘੇ ਅੰਗਣ ਤੀ ਮੇਦਨੀ ਪੂਛ ਨਾ ਸਕੇ ਅਗਾਹ। ਲੰਘੇ ਸਭ ਹੀ ਉਮਤੀ ਲੱਖ ਅਸੰਖਾ ਪੂਰ, ਅਮਲੀ ਆਪੋ ਆਪਣੀ ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਸੋ ਜਗ ਵਿੱਚ ਪਾਤਸ਼ਾਹ, ਅਮਲੀ ਆਪੋ ਆਪਣੀ ਲੇਖੈ ਮਿਲੇ ਸਜਾਇ। ਮਹਾਰਾਜ ਕਹਿੰਦੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਪਈ ਜਿਹੜੇ ਪਾਪ ਕਮਾਉਂਦੇ ਆ। ਜੇ ਅਮਲੀ ਜਿੱਦਾਂ ਦੇ ਤੁਸੀਂ ਅਮਲ ਕਰਦੇ ਆ ਉੱਦਾਂ ਦੇ ਫਲ ਤੁਹਾਨੂੰ ਮਿਲ ਜਾਣੇ। ਜੇ ਅਸੀਂ ਅਮਲ ਕਰ ਰਹੇ ਹਾਂ ਜਿੱਦਾਂ ਦੇ ਸਾਨੂੰ ਮਿਲ ਜਾਣੇ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਨੂੰ ਧਿਆਇਆ ਨਾ, ਉਹ ਪਾਤਸ਼ਾਹ ਬਣੇ ਨੇ, ਪਾਤਸ਼ਾਹੀਆਂ ਉਹਨਾਂ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ। ਜਿਸ ਤਰ੍ਹਾਂ ਆਪ ਜੀ ਨੇ ਪਿਛਲੀ ਪਿਛਲੀ ਸਾਖੀਆਂ ਜਿਹੜੇ ਆਪਾਂ ਪੜ੍ਹੀਆਂ ਕਿਸ਼ਤਾਂ, ਉਹਨਾਂ ਦੇ ਵਿੱਚ ਰਾਜਿਆਂ ਨਾਲ ਹੀ, ਵੱਡੇ ਵੱਡੇ ਰਾਜੇ ਦੇ ਨਾਲ ਹੀ ਮਹਾਰਾਜ ਦੀ ਵਾਰਤਾਲਾਪ ਹੋਈ। ਪਿਛਲੇ ਜਨਮ ਯੁੱਗਾਂ ਜੁਗੰਤਰਾਂ ਦੇ ਮਹਾਰਾਜ ਦੇ ਕੋਈ ਦੁਆਪਰ ਦਾ ਉਸ ਸਮੇਂ ਦੀ ਜੋ ਵਿਛੜੇ ਹੋਏ ਸੀ, ਉਹਨਾਂ ਨੂੰ ਜਿਹੜੇ ਕਿਸੇ ਕਾਰਨ ਸੰਸਾਰ ਵਿੱਚ ਰਹਿ ਗਏ, ਕੋਈ ਉਹਨਾਂ ਦੀ ਊਣਤਾਈ ਰਹਿ ਗਈ, ਉਸ ਊਣਤਾਈ ਨੂੰ ਵੀ ਮਹਾਰਾਜ ਉਹ ਵੀ ਕਹਿੰਦੇ ਸਤਿਗੁਰ ਅਹੰਕਾਰ ਨਾ ਭਾਵੇ। ਮਾੜਾ ਵੀ ਹੰਕਾਰ ਉਹਨੂੰ ਭਾਉਂਦਾ ਨਹੀਂ ਪਿਆਰੀ ਸਾਧ ਸੰਗਤ। ਉਹ ਆਪਣੇ ਪਿਆਰਿਆਂ ਦੇ ਥੋੜ੍ਹਾ ਜਿਹਾ ਜੋ ਵੀ ਉਹਨਾਂ ਦੇ ਵਿੱਚ ਮਾੜੀ ਮੋਟੀ ਵੀ ਸੀਗੀ, ਜਿਸ ਕਾਰਨ ਉਹ ਸੱਚਖੰਡ ਦੇ ਵਿੱਚ ਪਹੁੰਚ ਨਹੀਂ ਸਕੇ, ਉਹਨਾਂ ਦੇ ਉਧਾਰ ਵਾਸਤੇ ਆਏ, ਉਹਨਾਂ ਰਾਜਿਆਂ ਨੂੰ ਉਤਾਰਿਆ। ਇਸੇ ਤਰੀਕੇ ਕਟਕ ਗਏ ਘਰ ਆਪਣੇ, ਪਾਤਸ਼ਾਹ ਗਏ ਦਰਬਾਰ। ਚੋਰ ਮਿਲੇ ਵਿੱਚ ਬੰਦੀਏ, ਰਈਅਤ ਗਈ ਘਰ ਬਾਰ। ਕਹਿੰਦੇ ਚੋਰਾਂ ਨੂੰ ਬੰਦੀਖਾਨਿਆਂ ਵਿੱਚ ਜਾਣਾ ਪਿਆ। ਕਟਕ ਗਏ ਘਰ ਆਪਣੇ, ਜਿਹੜੇ ਦੁਨਿਆਵੀ ਕਾਰਜ ਕਰਦੇ ਚਲੇ ਗਏ ਭਾਈ, ਉਹ ਆਪਣੇ ਘਰਾਂ ਵਿੱਚ ਮਸਤ ਹਨ। ਕਟਕ ਗਏ ਘਰ ਆਪਣੇ, ਪਾਤਸ਼ਾਹ ਗਏ ਦਰਬਾਰ। ਜਿਨ੍ਹਾਂ ਨੇ ਨਾਮ ਧਿਆਇਆ, ਪਾਤਸ਼ਾਹੀਆਂ ਪ੍ਰਾਪਤ ਕੀਤੀਆਂ, ਉਸ ਪਰਮਾਤਮਾ ਦੇ ਦਰਬਾਰ ਵਿੱਚ ਪਹੁੰਚ ਕੀਤੀ ਉਹਨਾਂ ਨੇ। ਕਹਿੰਦੇ ਚੋਰ ਮਿਲੇ ਵਿੱਚ ਬੰਦੀਏ। ਜਿਹੜੇ ਚੋਰ ਹਨ, ਭੈੜੇ ਕਰਮ ਕਰਨ ਵਾਲੇ, ਉਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਬਾਜ਼ਾਰੀ ਬਾਜ਼ਾਰ ਵਿੱਚ ਉਹਨਾਂ ਆਏ ਗਏ ਬਾਜ਼ਾਰ, ਕਰਨ ਕਿੱਸੇ ਬਸਤਾਦੀਏ, ਕਿੱਸਾ ਖਾਨੀ ਜਾਏ। ਨੱਚਣ ਭੰਡ ਅਤਾਈਆਂ, ਤਾਫੇ ਸਾਂਗ ਬਣਾਏ। ਵਾਚਨ ਪੰਡਤ ਪੋਥੀਆਂ, ਗੀਤਾ ਭਗਵਤ ਗਾਏ। ਕਹਿੰਦੇ ਚੋਰਾਂ ਨੂੰ ਬੰਦੀਖਾਨਿਆਂ ਦੀ ਪ੍ਰਾਪਤੀ ਹੋਈ। ਬਾਜ਼ਾਰੀ ਬਾਜ਼ਾਰ ਵਿੱਚ ਉਹਨਾਂ ਆਏ ਗਏ, ਉਹ ਆਏ ਗਏ ਬਾਜ਼ਾਰ। ਉਹ ਕਹਿੰਦੇ ਇਸੇ ਤਰੀਕੇ ਸੰਸਾਰ ਇੱਕ ਬਾਜ਼ਾਰ ਰੂਪੀ ਹੈ। ਬਾਜ਼ਾਰੀ ਜਿਹੜੇ ਉਹ ਫਿਰ ਉਹਨਾਂ ਦਾ ਆਣਾ ਜਾਣਾ ਬਣਿਆ ਰਹਿੰਦਾ ਹੈ।
ਜਿਸ ਤਰ੍ਹਾਂ 84 ਲੱਖ ਜੂਨ ਹੈ, ਜਿਹੜਾ ਤੇ ਭਾਗ ਚੰਗੇ ਕਰਦਾ, ਕਰਮ ਚੰਗੇ ਕਰਦਾ, ਬੰਦਗੀ ਕਰਦਾ, ਨਾਮ ਜਪਦਾ, ਉਹਨੂੰ ਦੁਬਾਰਾ ਜੂਨੀ ਮਿਲ ਜਾਂਦੀ ਹੈ। ਜਿਹੜਾ ਹਰ ਚੀਜ਼ ਤੋਂ ਧਰਮ ਪੇਖ ਤੇ ਰਹੇ ਨਿਆਰਾ, ਉਹ ਫਿਰ ਜਿਹੜਾ ਇਸ ਸੰਸਾਰ ਤੋਂ ਨਿਆਰਾ ਹੋ ਕੇ ਉਤਰਦਾ, ਉਹ ਸੱਚਖੰਡ ਦਾ ਵਾਸੀ ਬਣ ਜਾਂਦਾ ਹੈ। ਜਿਹੜੇ ਚੰਗੇ ਕਰਮ ਕਰਕੇ ਨਾਮ ਜਪਦੇ ਹਨ, ਜਿੰਨੀ ਕੁ ਉਹਨਾਂ ਦੀ ਕਮਾਈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਜਨਮ ਪ੍ਰਾਪਤ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਪੰਡਤ ਵਾਚਨ ਪੋਥੀਆਂ, ਪੋਥੀਆਂ ਪੰਡਤ ਪੜ੍ਹਦੇ ਗਏ ਪੋਥੀਆਂ, ਗੀਤਾ ਭਗਵਤ ਗਾਏ, ਕੋਈ ਭਗਵਤ ਗਾ ਰਿਹਾ, ਕੋਈ ਪੋਥੀਆਂ ਗਾ ਰਿਹਾ। ਮੁੱਲਾ ਪੜ੍ਹਨ ਰਸਾਲਤੇ, ਕਰਨ ਸਰੋ ਦਹੁ ਆਏ। ਕਹਿੰਦੇ ਉਹ ਪੋਥੀਆਂ ਪੜ੍ਹਦਾ ਪੰਡਤ, ਗੀਤਾ ਪੜ੍ਹਦਾ, ਮੁੱਲਾ ਪੜ੍ਹਨ ਰਸਾਲਤੇ, ਕਰਨ ਸਰੋ ਦਰੋਹ ਜਹਾਏ। ਆਪੇ ਆਪੋ ਆਪਣੀ ਕਾਰੋਬਾਰ, ਆਪਣੇ ਆਪਣੇ ਕਾਰੋਬਾਰ 'ਚ ਲੱਗੇ ਹੋਏ ਨੇ। ਲੱਗੀ ਸਭ ਹੈ ਰਜਾਏ, ਸਾਰੇ ਆਪਣੇ ਆਪਣੇ ਕਰਮ ਵਿੱਚ ਜਿਸ ਤਰ੍ਹਾਂ ਦਾ ਉਹਨਾਂ ਦਾ ਭਾਗ ਹੈ, ਉਹ ਕਰ ਰਹੇ ਨੇ, ਆਪਣੇ ਆਪਣੇ ਕਰਮ ਕਰ ਰਹੇ ਨੇ। ਪੁੱਟੇ ਗੁਰਮੁਖ ਪੌਂਝਲੋ, ਲਾਏ ਚਰਨੀ ਘੱਤੀ ਲੰਘਾਏ। ਸੁਣੋ ਕੰਨੀ ਪੁਰਸ ਲਾਤ, ਵਾਲੂ ਨਿੱਕੀ ਕਰਾਏ। ਖੰਡੇ ਕੋਲੋਂ ਤਿੱਖੜੀ ਅਗ ਲੋਹੈ ਜਿਉ ਤਪਾਏ। ਤਲੇ ਵਹੇ ਨਦੀ ਪੁਰ ਪੁਰੰਤ ਦੀ ਉਥੇ ਲੇਤ ਗਿਰਾਏ। ਸੁਣੋ ਕੰਨੀ ਪੁਰਸਲਾਤ, ਵਾਲੋਂ ਕੰਨੀ ਕਰਾਏ। ਕਹਿੰਦੇ ਖੰਡੇ ਕੋਲੋਂ ਤਿੱਖੜੀ ਅੱਗ ਲੋਹੇ ਜਿਉਂ ਤਪਾਏ। ਲੋਹੇ ਵਾਂਗ ਤਪਦੇ ਨੇ ਜਿਹੜੇ ਇਹਨਾਂ ਨੂੰ ਪਖੰਡਾਂ ਨੂੰ ਕਰਦੇ ਨੇ। ਜਿਸ ਤਰ੍ਹਾਂ ਗਿਆਨੀ ਗਿਆਨ ਲੋਕਾਂ ਨੂੰ ਦਿੰਦਾ ਹੈ, ਪਰ ਆਪਣੇ ਤੇ ਉਹਦੇ ਅਸਰ ਨਹੀਂ ਹੁੰਦਾ ਭਾਈ। ਜਿਨ੍ਹਾਂ ਦੇ ਤੇ ਸੁਣ ਲਈ ਗੱਲ, ਜਿਸ ਤਰ੍ਹਾਂ ਆਪਾਂ ਪਰਮਾਤਮਾ ਦੀ, ਵਾਹਿਗੁਰੂ ਦੀ ਗੱਲ ਸੁਣਦੇ ਹਾਂ, ਕਈ ਵਾਰੀ ਸੁਣਾਉਣ ਵਾਲਾ ਜਿਹੜਾ ਹੁੰਦਾ ਹੈ, ਅਸੀਂ ਉਹਦਾ ਜੀਵਨ ਨਹੀਂ ਦੇਖਣਾ ਪਈ, ਉਹ ਕੀ ਕਹਿ ਰਿਹਾ ਉਹ ਸੁਣਨਾ ਹੈ। ਤੇ ਸੁਣਨ ਵਾਲੇ ਤਰ ਜਾਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੁਣਨ ਵਾਲੇ ਤਰ ਜਾਂਦੇ ਹਨ।
ਸਰਪ ਅਠੂਹੇ ਵਿੱਚ ਫਿਰੀ, ਜੋ ਕੱਟ ਕੱਟ ਪਾਪੀਆਂ ਖਾਏ। ਪੀਰ ਖੜੇ ਲਈ ਬੇੜੀਆਂ, ਸੱਦ ਲੈਣ ਮੁਰੀਦ ਬਿਠਾਏ। ਕਹਿੰਦੇ ਜੋ ਜੀਵਾਂ ਨੂੰ ਕੱਟ ਕੱਟ ਪਾਪੀ ਖਾਂਦੇ ਹਨ, ਪਾਪ ਕਰਦੇ ਹਨ, ਪਾਪ ਕਮਾਉਂਦੇ ਹਨ। ਅੱਗੇ ਕਹਿੰਦੇ ਬੇੜੀਆਂ ਲੈ ਕੇ ਖੜੇ ਨੇ, ਮੁਰੀਦ ਬਣਾ ਕੇ ਬਿਠਾ ਲੈਂਦੇ ਉੱਥੇ। ਚੋਰ ਉਚੱਕੇ ਲਾਲਚੀ ਹਰਾਮਖੋਰ ਵਿਦਰਾਏ, ਠੱਗ ਪੱਟ ਬਾਹਰੋਂ ਰਾਹ ਜਿਨ ਲਾਏ ਤਿਬਾਹੀ ਤਿਵਾਰੀ ਖਾਏ। ਕਹਿੰਦੇ ਜਿਹੜੇ ਚੋਰੀਆਂ ਉਚੱਕੀਆਂ ਕਰਦੇ ਨੇ ਨਾ ਇੱਥੇ, ਹਰਾਮਖੋਰ, ਚੋਰ, ਉਚੱਕੇ, ਪਦਰਾਈ, ਠੱਗ ਪੱਟ, ਜਿਹੜੇ ਠੱਗੀਆਂ ਕਰਦੇ ਫਿਰਦੇ ਨੇ। ਹੁਣ ਦੇਖ ਰਹੇ ਨੇ ਨਾ, ਜਦੋਂ ਕੁਛ ਕਾਰਜ ਮਤਲਬ ਹੁੰਦਾ ਹੈ, ਚੋਣਾਂ ਆਉਂਦੀਆਂ, ਪੈਰੀਂ ਹੱਥੀਂ ਹੱਥ ਜੋੜ ਜੋੜ ਕੇ ਵੋਟਾਂ ਲੈ ਕੇ ਹਾਕਮ ਬਣ ਜਾਂਦੇ ਆ। ਬਾਅਦ ਵਿੱਚ ਫਿਰ ਕੀ ਕਰਦੇ ਨੇ? ਮਿਲੀ ਦੀ ਸੇਵਾ ਕਰਨ ਲਈ ਮਿਲੀ ਸੀ, ਲੇਕਿਨ ਫਿਰ ਕਰਦੇ ਕੀ ਨੇ? ਚੋਰੀਆਂ, ਯਾਰੀਆਂ, ਠੱਗੀਆਂ, ਜੋ ਗੰਦੇ ਕੰਮ, ਜੋ ਪੁੱਠੇ ਕੰਮ, ਸਾਰੇ ਫਿਰ ਇਹ ਲੋਕ ਕਰਦੇ ਨੇ, ਠੱਗ ਪੱਟ। ਪਾਰੋ ਰਾਹ ਜਿਨ ਲਾਏ ਤਿਵਾਰੀ ਖਾਏ, ਪਿਓ ਬੇ ਉਸਤਾਦ ਬੇ ਮੁਰਸ਼ਿਦਾ, ਇਹਨਾਂ ਮਿਲਦੀ ਬੜੀ ਬਹੁਤ ਸਜ਼ਾਏ। ਕਹਿੰਦੇ ਫਿਰ ਇਹਨਾਂ ਨੂੰ ਰੁਕਨਦੀਨ ਕਹਿੰਦੇ ਇਹਨਾਂ ਨੂੰ ਫਿਰ ਸਜ਼ਾਵਾਂ ਮਿਲਦੀਆਂ ਉੱਥੇ। ਜਿਹੜੇ ਆਪਣੇ ਉਸਤਾਦ ਧਾਰਨ ਨਹੀਂ ਕੀਤੇ, ਗੁਰੂ ਵਾਲੇ ਨਹੀਂ ਬਣੇ, ਬਾਣੀ ਦੇ ਪਿੱਛੇ ਨਹੀਂ ਲੱਗੇ, ਕਹਿੰਦੇ ਫਿਰ ਉਹਨਾਂ ਨੂੰ ਸਜ਼ਾਏਂ ਮਿਲਦੀਆਂ। ਉਹਨਾਂ ਨੂੰ ਕੀ ਕਹਿੰਦੇ ਨੇ? ਕਹਿੰਦੇ, ਲੂਣ ਹਰਾਮੀ ਕਿਰਤ ਘਨ ਜੋਰ ਗਰੀਬ ਲੱਗੇ ਕਹਾਏ। ਕੁੱਟਣੀਆਂ ਅਤੇ ਲੋਲੀਆਂ ਇਹਨਾਂ ਰੂਹਾਂ ਵੱਡੀ ਸਜ਼ਾਏ। ਅੱਤ ਦੀ ਕਹਿੰਦੇ ਗਰੀਬੀ ਵੀ ਮਿਲ ਜਾਂਦੀ ਹੈ, ਘਨ ਘੋਰ ਗਰੀਬੀ ਮਿਲਦੀ ਹੈ।
ਇੱਕ ਸਜ਼ਾ ਹੀ ਹੁੰਦੀ, ਪਿਛਲੇ ਜਨਮਾਂ ਦੀ ਸਜ਼ਾ ਹੀ ਹੁੰਦੀ। ਬਹੁਤ ਬਹੁਤ ਗਰੀਬੀ ਵੀ ਜਿਹੜੀ ਆਉਂਦੀ ਹੈ ਨਾ, ਜਿਨ੍ਹਾਂ ਨੇ ਪਿਛਲੇ ਜਨਮਾਂ 'ਚ ਭੈੜੇ ਕੰਮ ਕੀਤੇ, ਬਦੀਆਂ ਕੀਤੀਆਂ, ਬਦਫੈਲੀਆਂ ਕੀਤੀਆਂ, ਲੋਕਾਂ ਦੇ ਪੈਸਾ ਠੱਗਿਆ, ਠੱਗੀਆਂ ਮਾਰੀਆਂ, ਕਹਿੰਦੇ ਫਿਰ ਉਹਨਾਂ ਨੂੰ ਰੂਹਾਂ ਦੀ ਵੱਡੀ ਸਜ਼ਾ ਮਿਲਦੀ ਹੈ। ਕਰਕੇ ਜ਼ੋਰ ਗਰੀਬ ਪਰ ਮਾਇਆ ਲੈਣ ਛੁਪਾਏ, ਰੱਖ ਪਰਾਈ ਅਮਾਨਤੀ ਜਦ ਮੰਗੇ ਮੁੱਕਰ ਪਾਏ। ਕਹਿੰਦੇ ਜ਼ੋਰ ਕਰਕੇ ਗਰੀਬਾਂ ਤੋਂ ਪੈਸਾ ਲੈਂਦੇ, ਪਰ ਮਾਇਆ ਲੈਣ ਛੁਪਾਏ, ਦਿੰਦੇ ਨਹੀਂ ਮੁੜ ਕੇ। ਰੱਖ ਪਰਾਈ ਅਮਾਨਤੀ, ਕਹਿੰਦੇ ਜਿਹੜੇ ਪਰਾਈ ਅਮਾਨਤ ਰੱਖ ਲੈਂਦੇ ਨੇ ਨਾ, ਜਦ ਮੰਗੇ ਤਾਂ ਮੁੱਕਰ ਜਾਂਦੇ ਵੀ ਨਹੀਂ ਦੇਣੇ, ਜਾ ਜੋ ਕਰਨਾ ਕਰ ਲੈ। ਖਸ ਲੈਣ ਪਰਾਈ ਜ਼ਮੀਨ ਨੂੰ, ਖੋਹ ਲੈਣ ਜਿਹਨਾਂ ਦੀ ਪਰਾਈ ਜ਼ਮੀਨ ਤੇ ਕਬਜ਼ਾ ਕਰ ਲੈਣਾ। ਦੇ ਵੱਢੀ ਸੱਚਾ ਕਹਾਏ, ਵੱਢੀਆਂ ਦੇ ਕੇ ਫਿਰ ਆਪਣੇ ਆਪ ਨੂੰ ਸੱਚਾ ਕਹਾਉਂਦਾ। ਜ਼ਮੀਨਾਂ ਤੇ ਕਬਜ਼ੇ ਕਰਦਾ, ਗਰੀਬਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਫਿਰ ਵੱਢੀਆਂ ਦਿੰਦਾ ਥਾਣਿਆਂ 'ਚ, ਪੁਲਿਸ ਥਾਣਿਆਂ 'ਚ ਜਾ ਕੇ ਹਾਕਮਾਂ ਨੂੰ ਵੱਢੀਆਂ ਦੇ ਕੇ ਉੱਥੇ ਆਪ ਸੱਚਾ ਬਣਦਾ। ਕਰਕੇ ਲੇਖਾ ਕੂੜ ਦਾ ਲੈਂਦੇ ਦਰਬ ਭੁਲਾਏ, ਇਨ੍ਹਾਂ ਕਉ ਮਾ ਜਾਮਨ ਕੋ ਨਾਹੀ, ਤਾਰ ਉਤੇ ਦੇਣ ਚੜ੍ਹਾਏ। ਕਟ ਉਤਰੇ ਪੁਰਸ ਲਾਤ ਬਹੁ ਕੂਕੇ, ਕਰੈ ਕਹਾਏ। ਕਟ ਕੇ ਫੇਰ ਸਵਾਰੀਅਨ ਰਾਹਵਤ ਉਤੇ ਹੀ ਪਾਏ। ਕਹਿੰਦੇ ਫਿਰ ਇਹਨਾਂ ਨੂੰ ਸਜ਼ਾਵਾਂ ਮਿਲਦੀਆਂ, ਡੰਡ ਮਿਲਦੇ ਨੇ। ਕੋਸ਼ਿਸ਼ ਕਰਦਾ ਹੈ ਪ੍ਰਮਾਤਮਾ, ਚਲੋ ਇਹ ਮਾਰ ਖਾ ਕੇ, ਡੰਡ ਪਾ ਕੇ ਕੁਛ ਬੰਦੇ ਬਣ ਜਾਣਗੇ। ਕੇਤੇ ਹੀ ਅਸੰਖ ਜੁਗਾਂ ਵਿੱਚ ਭਉਜਲ ਲੈਣ ਸੁਕਾਏ। ਕੋਈ ਜਨਮ ਆ ਫਿਰ ਭਟਕਦੇ ਫਿਰਦੇ ਨੇ, ਕਈ ਜਨਮ। ਅਸੰਖਾਂ ਚੌਕੜੀ ਫਿਰ ਸਿੱਟੀਅਨ ਧਰਤੀ ਪਾਏ। ਲੱਖ 84 ਜੋਨ ਵਿੱਚ ਭੰਬਲ ਭੂਸੇ ਖਾਏ। ਮਹਾਰਾਜ ਕਹਿੰਦੇ, ਇਹ ਜਿਹੜੀ ਜੂਨੀ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਈ ਬੰਦਗੀ ਕਰਨ ਵਾਸਤੇ ਇਨਸਾਨ ਮਿਲਿਆ, ਨਾਮ ਜਪਣ ਵਾਸਤੇ ਮਿਲਿਆ ਹੈ। 84 ਲੱਖ ਜੂਨ ਦੇ ਤੂੰ ਪ੍ਰਬੰਧ ਨਾ ਕਰ, ਤੂੰ ਨਾਮ ਜਪ, ਬੰਦਗੀ ਕਰਕੇ ਭਾਈ ਇਸ ਸੰਸਾਰ ਤੋਂ ਜਾਣਾ ਹੈ। ਰੁਕਬਦੀਨ ਜੀ, ਇੱਥੇ ਜੋਗੇ ਨਹੀਂ ਰਹਿਣਾ। ਲੋਕਾਂ ਨੂੰ ਗਿਆਨ ਵੰਡਦੇ ਫਿਰੋ, ਆਪ ਕੁਛ ਕਰੀਏ ਨਹੀਂ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਲੱਖ 84 ਜੋਨ ਵਿੱਚ ਭੰਬਲ ਭੂਸੇ ਖਾਏ। ਇੱਥੇ ਤੱਕ ਅੱਜ ਦੀ ਕਥਾ ਹੈ। ਸੋ ਲੰਬੀ ਨਹੀਂ ਕਰਨੀ, ਆਪ ਜੀ ਕੋਲ ਸਮਾਂ ਥੋੜ੍ਹਾ ਹੁੰਦਾ ਹੈ ਭਈ, ਅਸੀਂ ਵੀ ਜਾਣਦੇ ਹਾਂ, ਕਾਰੋਬਾਰ ਵਾਲੇ ਹੋ, ਸਮਾਂ ਕੱਢਣਾ ਪੈਂਦਾ ਹੈ, ਪਰ ਜਿੱਥੇ ਸਾਰੇ ਕੰਮ ਕਰਨੇ ਨੇ ਨਾ, ਮਹਾਰਾਜ ਕਹਿੰਦੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਈ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਜਾਓ, ਬਾਕੀ ਦੇ ਕੰਮ ਜਿਹੜੇ ਹਨ ਨਾ, ਕਰਨੇ ਤਾਂ ਜ਼ਰੂਰੀ ਹੈ, ਰੋਟੀ ਪਾਣੀ ਛਕਣ ਜੋਗੀ ਕਰੋ। ਬਹੁਤੀਆਂ ਠੱਗੀਆਂ ਮਾਰ ਕੇ ਧਨ ਨਾ ਇਕੱਠਾ ਕਰੋ ਭਾਈ, ਨਾਲ ਨਹੀਂ ਜਾਣਾ ਇਹ। ਸੋ ਪਿਆਰੀ ਸਾਧ ਸੰਗਤ, ਸੋ ਆਪ ਜੀ ਕਿਰਪਾ ਕਰਿਆ ਕਰੋ। ਇੱਕ ਤਾਂ ਆਪ ਲਾਈਕ ਨਹੀਂ ਕਰਦੇ ਬਿਲਕੁਲ ਵੀ, ਨਾ ਸ਼ੇਅਰ ਕਰਦੇ ਹੋ, ਨਾ ਲਾਈਕ ਕਰਦੇ ਹੋ, ਸਬਸਕ੍ਰਾਈਬ ਵੀ ਨਹੀਂ ਕਰਦੇ। ਵੱਧ ਤੋਂ ਵੱਧ ਕਰਿਆ ਕਰੋ, ਕੋਈ ਪੈਸੇ ਥੋੜ੍ਹੀ ਲੱਗਦੇ ਪਿਆਰੀ ਸਾਧ ਸੰਗਤ, ਕੁਛ ਨਹੀਂ ਲੱਗਦਾ, ਬਸ ਸੁਣ ਲਓ, ਸੁਣਨ ਤੋਂ ਪਹਿਲਾਂ ਲਾ ਦਿਓ ਅੰਗੂਠਾ, ਦੋ ਤਿੰਨ ਜਗ੍ਹਾ ਲੱਗਣਾ ਹੈ। ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸ਼ੇਅਰ ਕਰ ਦਿਓ, ਬਸ ਘੰਟੀ ਵਜਾ ਦਿਓ। ਸਾਰਾ ਆਪ ਜੀ ਨੂੰ ਸਾਰੀ A to Z Manmohan Minhas channel, ਇਹ ਹੈ ਸਾਡਾ ਜਿਹੜਾ ਨਾ ਚੈਨਲ ਦਾ ਨਾਂ ਹੈ। ਇਹ ਟਾਈਪ ਕਰਕੇ YouTube ਦੇ ਵਿੱਚ ਜਾ ਕੇ ਇਸ ਨੂੰ ਟਾਈਪ ਕਰੋ Manmohan Minhas ਚੈਨਲ, ਤੇ ਆਪ ਜੀ ਨੂੰ ਘੱਟ ਤੋਂ ਘੱਟ ਵੀ 400, 450, 500 ਤੋਂ ਉੱਪਰ ਹੀ ਮਿਲਣਗੀਆਂ YouTube ਦੇ ਉੱਤੇ ਜਾ ਕੇ। ਜੋ ਆਪ ਜੀ ਨੂੰ ਚਾਹੀਦਾ ਉਹ ਮਿਲੇਗਾ। ਪੰਜਾਂ ਸਿੰਘਾਂ ਦੇ ਨਾਮ, ਬੱਚਿਆਂ ਦੀ ਦਾ ਨਾਮ, ਛੋਟੇ ਛੋਟੇ ਬੱਚਿਆਂ ਦੀ ਜੋ ਕੈਸਟਾਂ ਤਿਆਰ ਹੋਈਆਂ, ਉਹ ਸਭ ਆਪ ਨੂੰ ਮਿਲਣਗੀਆਂ। ਪ੍ਰਚਾਰ ਹੈ, ਪ੍ਰਸਾਰ ਹੈ, ਸ਼ਬਦ ਹਨ, ਕੀਰਤਨ ਹੈ, ਜੋ ਆਪ ਜੀ ਚਾਹੁੰਦੇ ਹੋ ਸਭ ਕੁਛ ਮਿਲੇਗਾ। ਸੋ ਪ੍ਰੇਮ ਦੇ ਨਾਲ Manmohan Minhas ਚੈਨਲ ਖੋਲ੍ਹ ਲੈਣਾ, ਟਾਈਪ ਕਰਕੇ ਸਬਸਕ੍ਰਾਈਬ ਵੀ ਕਰ ਦਿਓ।
ਤੇ ਲਾਈਕ ਸ਼ੇਅਰ ਵੀ ਰੋਜ਼ ਕਰ ਦਿਆ ਕਰੋ। ਸਬਸਕ੍ਰਾਈਬ ਤਾਂ ਇੱਕ ਹੀ ਵਾਰੀ ਹੋਣਾ ਹੈ, ਉਹ ਆਪ ਜੀ ਜਿਨ੍ਹਾਂ ਨੇ ਨਹੀਂ ਕੀਤਾ ਭਾਈ ਕਰੋ ਜ਼ਰੂਰ, ਤੇ ਇਹ ਚੈਨਲ ਨੂੰ ਖੋਲ੍ਹਣਾ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।